ਤਾਂ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਹੈ, ਸਾਰੇ ਸਿਆਸੀ ਆਗੂਆਂ ਦੇ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਲੇਕਿਨ ਇਸ ਵਾਰ ਪੰਜਾਬ ਦੇ ਵਿੱਚ ਚੋਣ ਪ੍ਰਚਾਰ ਕਰਨਾ ਬਹੁਤਾ ਆਸਾਨ ਨਹੀਂ ਹੈ। ਤਾਂ ਵੱਖ-ਵੱਖ ਧਿਰਾਂ ਦੇ ਵੱਲੋਂ ਵੱਖ-ਵੱਖ ਮਸਲਿਆਂ ਦੇ ਉੱਤੇ ਰਾਜਨੀਤਿਕ ਲੀਡਰਾਂ ਨੂੰ ਘੇਰਿਆ ਜਾ ਰਿਹਾ ਹੈ, ਉਹਨਾਂ ਦੇ ਕੋਲੋਂ ਸਵਾਲ ਨੇ ਜਿਹੜੇ ਉਹ ਪੁੱਛੇ ਜਾ ਰਹੇ ਨੇ। ਇੱਕ ਪਾਸੇ bjp ਦਾ ਵਿਰੋਧ ਹੋ ਰਿਹਾ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਿਰੋਧ ਦੀਆਂ ਵੀ ਖਬਰਾਂ ਨੇ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਤਾਂ ਖਬਰ kotakpura ਤੋਂ ਆ, ਜਿੱਥੇ ਦਾਣਾ ਮੰਡੀ ਦੇ ਵਿੱਚ ਇੱਕ adtiye ਦੇ ਵੱਲੋਂ ਆਮ ਆਦਮੀ ਪਾਰਟੀ ਦੇ faridkot ਤੋਂ ਉਮੀਦਵਾਰ karamjit anmol ਦਾ ਵਿਰੋਧ ਕੀਤਾ ਜਾਂਦਾ ਹੈ। ਲਾਇਸੈਂਸ ਰੱਦ ਹੋਣ ਨੂੰ ਲੈ ਕੇ ਉਸ ਦੇ ਵੱਲੋਂ ਇਤਰਾਜ਼ ਆ ਜਿਹੜਾ ਉਹ ਜਤਾਇਆ ਜਾਂਦਾ ਹੈ ਅਤੇ ਸੱਤ ਦਿਨ ਲਈ ਉਸ ਦਾ ਲਾਇਸੈਂਸ ਮੁਅੱਤਲ ਹੋਣ ਨੂੰ ਲੈ ਕੇ ਉਸ ਦੇ ਵੱਲੋਂ ਸਵਾਲ ਨੇ ਜਿਹੜੇ ਉਹ ਚੁੱਕੇ ਜਾਂਦੇ ਨੇ। ਤਾਂ ਇਸੇ ਦਰਮਿਆਨ karamjit anmol ਨੇ ਜਿਹੜੇ ਉਹ adtiye ਨੂੰ ਸ਼ਾਂਤ ਕਰਵਾਉਂਦੇ ਹੋਏ ਦਿਖਾਈ ਦਿੰਦੇ ਨੇ। ਜਦੋਂ karamjit anmol Kultar Sandhwan ਦੇ ਭਰਾ ਵਰਿੰਦਰ ਸਿੰਘ ਸੰਧਵਾਂ ਅਤੇ ਹੋਰ ਅਹੁਦੇਦਾਰਾਂ ਨਾਲ kotakpura ਦੀ ਦਾਣਾ ਮੰਡੀ ਵਿੱਚ ਪਹੁੰਚੇ ਤਾਂ ਦੁਕਾਨ ਨੰਬਰ ਚੌਦਾਂ ਤੇ ਆੜ੍ਹਤੀਆ bittu bansal ਦੇ ਵੱਲੋਂ ਆਪਣਾ ਲਾਇਸੈਂਸ ਮੁਅੱਤਲ ਹੋਣ ਨੂੰ ਲੈ ਕੇ ਵਿਰੋਧ ਜਤਾਇਆ ਗਿਆ। ਲ- ਲਾਇਸੈਂਸ ਮੁਅੱਤਲ ਹੋਣ ਨੂੰ ਲੈ ਕੇ ਆੜ੍ਹਤੀਆ ਜਿਹੜਾ ਉਹ ਭੜਕ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਉਸਦਾ ਲਾਇਸੈਂਸ ਨਜਾਇਜ਼ ਤੌਰ ਉੱਤੇ ਸੱਤ ਦਿਨ ਦੇ ਲਈ ਮੁਅੱਤਲ ਕਰ ਦਿੱਤਾ ਗਿਆ, ਜਦਕਿ ਇਹਨਾਂ ਦਿਨਾਂ ਦੇ ਵਿੱਚ ਕਣਕ ਦੀ ਵਿਕਰੀ ਜ਼ੋਰਾਂ ਤੇ ਚੱਲ ਰਹੀ ਹੈ। ਉਹਨਾਂ ਕਿਹਾ ਕਿ ਦੁਕਾਨ ਤੇ ਆਏ ਇੱਕ ਕਿਸਾਨ ਦੀ ਕਣਕ ਦੀ ਨਮੀ ਸਿਰਫ ਚੌਦਾਂ ਫੀਸਦੀ ਸੀ, ਜਦੋਂ ਕਿ ਮੰਡੀ ਦੇ ਵਿੱਚ ਵੀਹ ਫੀਸਦੀ ਨਮੀ ਵਾਲੀ ਕਣਕ ਵੀ ਖਰੀਦੀ ਜਾ ਚੁੱਕੀ ਹੈ। adtiye ਨੇ ਕਿਹਾ ਹੈ ਕਿ ਉਸ ਦੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ। ਇਸ ਤੋਂ ਪਹਿਲਾਂ ਵੀ ਉਸ ਦੇ ਉੱਤੇ ਕੇਸ ਨੇ ਜਿਹੜੇ ਉਹ ਪਾ ਕੇ ਉਸ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। adtiye ਅਤੇ ਉਸ ਦੇ ਸਮਰਥਕਾਂ ਵੱਲੋਂ ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਗਈ। ਦੂਜੇ ਪਾਸੇ karamjit anmol adtiye ਨੂੰ ਗੱਲਬਾਤ ਰਾਹੀਂ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕਰਦੇ ਨਜ਼ਰ ਆਏ। ਇਸ ਸੰਬੰਧੀ ਜਦੋਂ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਮੀਤ ਸਿੰਘ ਆਰੇਵਾਲਾ ਅਤੇ ਸਕੱਤਰ ਜਗਵੀਰ ਕੁਮਾਰ ਦੇ ਦਫ਼ਤਰ ਜਾ ਕੇ ਪੱਖ ਜਾਣਨ ਲਈ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸੰਬੰਧਿਤ adtiye ਦੀ ਪੇਂਡੂ ਖਰੀਦ ਕੇਂਦਰ ਕੋਟਸੁਖੀਆ ਵਿਖੇ ਆੜ੍ਹਤ ਹੈ। ਪੜਤਾਲ ਕਰਨ ਤੇ ਪਤਾ ਲੱਗਾ ਕਿ ਉਸ ਦੀ ਖਰੀਦੀ ਕਣਕ ਵਿੱਚ ਨਮੀ ਚੌਦਾਂ ਫੀਸਦ ਪਾਈ ਗਈ ਹੈ, ਜਦਕਿ ਸਰਕਾਰ ਵੱਲੋਂ ਖਰੀਦੀ ਗਈ ਬਾਰਾਂ ਫੀਸਦੀ ਨਮੀ ਪ੍ਰਮਾਣਿਕ ਰੱਖੀ ਗਈ ਹੈ। ਤਾਂ ਉਸ ਨੂੰ ਆਪਣਾ ਪੱਖ ਰੱਖਣ ਦੇ ਲਈ ਤਿੰਨ ਨੋਟਿਸ ਭੇਜੇ ਗਏ ਸੀ, ਪਰ ਇਸ ਨੇ ਕਿਸੇ ਵੀ ਨੋਟਿਸ ਦਾ ਜਵਾਬ ਦੇਣ ਦੀ ਖੇਚਲ ਨਹੀਂ ਕੀਤੀ। ਇਸ ਤੋਂ ਇਲਾਵਾ ਉਸ ਦੀ ਆੜ੍ਹਤ ਦੇ ਗੱਟਿਆਂ ਦੇ ਵਿੱਚ ਦੋ ਤੋਂ ਤਿੰਨ ਕਿਲੋ ਵੱਧ ਕਣਕ ਆ ਜਿਹੜੀ ਉਹ ਭਰੀ ਹੋਈ ਸੀ। ਤਾਂ ਇਸ ਘਟਨਾ ਨੇ karamjit anmol ਦੇ ਪ੍ਰਚਾਰ ਮੁਹਿੰਮ ਤੇ ਕਾਫੀ ਅਸਰ ਪਾਇਆ ਅਤੇ ਕਾਫੀ ਦੇਰ ਤੱਕ ਚੋਣ ਪ੍ਰਚਾਰ ਮੁਹਿੰਮ ਆ ਜਿਹੜੀ ਉਹ ਰੁਕੀ ਰਹੀ। ਤਾਂ ਇਹ ਗੱਲ ਵੀ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਆ। ਤਾਂ ਮੌਕੇ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਸ ਪ੍ਰਕਾਰ adtiye ਦੇ ਵੱਲੋਂ karamjit anmol ਦਾ ਵਿਰੋਧ ਕੀਤਾ ਗਿਆ।
ਕਰਕੇ ਮੈਂ ਆੜ੍ਹਤ ਤੇ ਲਵਾਉਣਾ ਹੈ।
ਮੈਂ ਬੁਲਾਉਣਾ ਤੈਨੂੰ, ਮੈਂ ਬੁਲਾਉਣਾ ਤੈਨੂੰ, ਮੈਂ ਕਾਰਨ ਦੱਸਦਾ।
ਕੋਈ ਆਪਾਂ ਆਪਾਂ ਬੈਠ ਕੇ ਤੁਹਾਡਾ ਮਸਲਾ ਹੱਲ ਕਰਾਵਾਂਗੇ।
ਮੰਡੀ ਦੇ ਵਿੱਚ ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ,
ਮੈਂ ਕੋਈ ਨਹੀਂ,
ਆਪਾਂ ਮ- ਮਸਲਾ ਹੱਲ ਕਰਾਵਾਂਗੇ।
ਵੀਹ ਪਰਸੈਂਟ ਮੋਇਸਚਰ ਵਾਲੀਆਂ ਕਣਕਾਂ ਪਈਆਂ ਮੰਡੀ 'ਚ।
ਫਿਰ ਚੁੱਪ ਕਰ। ਨਹੀਂ ਬਿੱਟੂ, ਗੱਲ ਕਰ ਕੋਈ
ਸਾਡੀ ਗਲਤੀ ਕੀ ਹੈ? ਅਸੀਂ ਐਂ ਦੱਸੋ, ਅਸੀਂ ਪੈਰੀ ਹੱਥ ਕਿੰਦੇ ਲਾਉਣੇ ਆ?
ਤੁਸੀਂ ਹਾਂ, ਤੁਸੀਂ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ
ਹੈ?
ਖੋਲ ਕੇ ਮੜਾ ਹੱਲ ਕਰ ਦਿਓ ਯਾਰ,
ਮਿੰਟ, ਆਪਾਂ ਗੱਲ ਕਰ ਲਈਏ ਯਾਰ, ਗੱਲ ਕਰ
ਅਸੀਂ ਤਾਂ ਦੱਸੋ ਅਨਮੋਲ ਜੀ,
ਕਾ ਗੱਲ ਕੋਈ ਨਹੀਂ, ਗੱਲ ਕਿੱਡੀ ਗੱਲ।
ਵੀਰੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਆਪਾਂ ਬੈਠ ਕੇ ਆਪਾਂ ਗੱਲ ਕਰਦੇ ਹਾਂ,
ਪੈਰੀ ਹੱਥ ਕਿੰਦੇ ਲਾਉਣੇ ਆ?
ਹਾਂ, ਆ ਗੱਲ ਜਿਹੜੀ ਕਰਨਾ ਬਸ ਲਗਾ ਕਰ, ਹੁਣ ਚੁੱਪ ਕਰ ਜਾ।
ਆਰਾਮ ਨਾਲ ਗੱਲ ਕਰਕੇ ਤੁਹਾਡਾ ਮਸਲਾ ਹੱਲ ਹੋਊਗਾ ਬਸ।